ਹਾਲਾਤ ਤਾਂ ਜੀ ਦੇਖੋ ਹੁਣ ਆਪਾਂ ਹੀ ਠੀਕ ਕਰ ਰਹੇ ਨੇ ਸੋ ਉਹਨਾਂ ਦੇ ਲਈ ਹਾਲਾਤ ਠੀਕ ਕਰਨ ਦੇ ਲਈ ਸਾਰੇ ਪੰਜਾਬ ਤੋਂ ਸਾਰੇ ਜਿੱਥੇ ਜਿੱਥੇ ਪੰਜਾਬੀ ਬੈਠੇ ਨੇ ਸਾਰੇ ਪਹੁੰਚ ਰਹੇ ਨੇ ਇੱਥੇ ਸੋ ਜੋ ਜੋ ਜਿਨੀ ਹੈਲਪ ਕਰ ਸਕਦਾ ਉਹ ਸਾਰੇ ਕਰ ਰਹੇ ਨੇ ਸੋ ਅਸੀਂ ਵੀ ਉਸੇ ਚ ਲੱਗੇ ਹੋਇਆ ਜੀ ਮੈਂ ਪਹਿਲਾਂ ਵੀ ਇੱਥੇ ਅ ਜਿਵਰੀ ਵਾਲੇ ਕੋਲ ਵੀ ਵਿਜ਼ਿਟ ਕਰ ਚੁੱਕਿਆ ਹਾਂ ਤੇ ਅੱਜ ਫੇਰ ਆਇਆ ਸਮਾਨ ਸੀਗਾ ਜਿਹੜਾ ਚਾਹੀਦਾ ਸੀਗਾ ਉਹ ਨਹੀਂ ਆਇਆ ਸਰ ਕਿੰਨੇ ਦਿਨ ਤੁਸੀਂ ਇੱਥੇ ਰਹੋਗੇ ਹਰ ਬਾਰ ਬਗ ਲੈ ਨਹੀਂ ਅੱਜ ਮੈਂ ਚਲੇ ਜਾਊਗਾ ਜੀ ਵਾਪਸ ਤੇ ਸਾਡੀ ਕੱਲ ਸ਼ੂਟਿੰਗ ਹੈ ਕੱਲ ਤੋਂ ਜਿਹੜੀ ਸਟਾਰਟ ਹੋ ਰਹੀ ਹੈ ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਜ਼ਰੂਰੀ ਨਹੀਂ ਹੈ ਕਿ ਅਸੀਂ ਇੱਥੇ ਰਹੀਏ ਇੱਥੇ ਰੈਗੂਲਰ ਬੈਠੀਏ ਸੋ ਬੇਸਿਕਲੀ ਕੀ ਹੈ ਕਿ ਹੈਲਪ ਪਹੁੰਚਣੀ ਚਾਹੀਦੀ ਆ ਬਹੁਤ ਆਰਟਿਸਟ ਨੇ ਜਾਂ ਬਹੁਤ ਲੋਕ ਨੇ ਜਿਹੜੇ ਆਪ ਕੋਲ ਨੂੰ ਬਹੁਤ ਸਕੇ ਉਹ ਹੈਲਪ ਭੇਜ ਰਹੇ ਨੇ ਸੋ ਇੰਪੋਰਟੈਂਟ ਹੈ ਕਿ ਸਾਰੇ ਬੰਦੇ ਆਪਣਾ ਆਪਣਾ ਕੰਮ ਕਰਨ ਹੁਣ ਇਹ ਸੋਚ ਕੇ ਕੰਮ ਕਰਨ ਵੀ ਜਿੰਨਾ ਅੱਠੇ ਕਰਦੇ ਸੀ ਉਹਦੇ ਨਾਲ ਥੋੜਾ ਜਿਆਦਾ ਵੱਧ ਕਰਨਾ ਕਿਉਂਕਿ ਆਪਾਂ ਹੁਣ ਕੰਮ ਇਹ ਲੋਕਾਂ ਲਈ ਵੀ ਕਰ ਰਹੇ ਹਾਂ ਇੱਥੇ ਹੈਨਾ ਸੋ ਜਿਹੜੇ ਇੱਥੇ ਬੈਠੇ ਨੇ ਸੋ ਆਪਾਂ ਸਾਰਿਆਂ ਨੂੰ ਉਹਨਾਂ ਦੇ ਪੈਰਾਂ ਤੇ ਵਾਪਸ ਖੜੇ ਕਰਨਾ ਵਾ ਸੋ ਸਾਡੀ ਜ਼ਿੰਮੇਵਾਰੀ ਹੈ ਸਾਡੀ ਉੱਪਰ ਆਲ ਮਿਲ ਕੇ ਲੱਗੇ ਰਹਾ ਵੰਗਾ ਖਿੱਚ ਕੇ ਕਿ ਕਿ ਬਾਕਮਕ ਲਾਸ਼ਾਂ ਦੇ ਏਰੀਆ ਦੇ ਰਿਜ ਦੇ ਉੱਤੇ ਹੜ੍ਹ ਸਰਭਾਉਤ ਬੋਬ ਨੇ ਕਿੰਦਾਂ ਦੇ ਹਾਲਾਤ ਦੇਖਣ ਨੂੰ ਉੱਥੇ ਮਿਲੇ ਨੇ। ਹਲਾਤਾ ਜੀ ਦੇਖ ਲਿਆ ਆਪਾਂ ਹੁਣ ਸਾਰਿਆਂ ਨੇ ਤਕਰੀਬਨ ਮਲੇ ਦਾ ਜਿਹੜੇ ਨਹੀਂ ਵੀ ਪਹੁੰਚੇ ਹੈਗੇ ਉਹਨਾਂ ਨੇ ਵੀ ਦੇਖ ਲਿਆ ਸਾਰਿਆਂ ਨੇ ਵੀਡੀਓ ਵੀਡੀਓ ਤੇ ਸਭ ਜਿਆਦਾ ਦੇਖ ਲਿਆ। ਸੋ ਬਹੁਤ ਵੱਡਾ ਨੁਕਸਾਨ ਹੋਇਆ ਭਾਰੀ ਨੁਕਸਾਨ ਹੋਇਆ ਹੋਆ ਔਰ ਮੈਂ ਪਹਿਲਾਂ ਉਸ ਆ ਜਿਹੜੀ ਨਾਲ ਗੱਲ ਕਰਦਾ ਸੀ ਜੀ ਉਹ ਟਾਈਮ ਇਹ ਨਹੀਂ 체ਤੀ ਵਾਲਾ ਪ੍ਰਸ਼ਾਸਨ ਦੇ ਵਜ੍ਹਾ ਦਿੱਸਤੇ ਨਾਲ ਮੰਤਰੀ ਤੇ ਮੰਤਰੀ ਤੋਂ ਵੱਲੋਂ ਕਿਹਾ ਗਿਆ ਸੀ ਕਿ ਸਾਡੇ ਸੀਐਮ ਸਾਹਿਬ ਘੋਟਾ ਹੈ ਨਾ ਘੋਟਾ ਨੇ ਜਿਨ੍ਹਾਂ ਨੇ ਇੱਕ ਕੰਪਲਟ ਬਿਟ ਤੋਂ ਵਾਸਤੇ ਮਦਦ ਵਾਸਤੇ ਆ ਗਏ ਕਿੰਨਾ ਕੁ ਸਮਝਦੇ ਤੁਸੀਂ ਕਿ ਪੰਜਾਬ ਸਰਕਾਰ ਵੀ ਇਸਦੇ ਨਾਲ ਖੜੀ ਹੈ ਕੋਈ ਮੈਨੂੰ ਇਹ ਲੱਗਦਾ ਕਿ ਸਾਰੇ ਕੋਸ਼ਿਸ਼ ਕਰ ਰਹੇ ਨੇ ਹਰ ਬੰਦਾ ਕੋਸ਼ਿਸ਼ ਕਰ ਰਿਹਾ ਵਾ ਹਰ ਬੰਦੇ ਦਾ ਦਿਨੋ ਟਾਰਗੇਟ ਹੈ ਔਰ ਮੈਂ ਸੀਐਮ ਸਾਹਿਬ ਨੂੰ ਪਰਸਨਲੀ ਜਾਣਦਾ ਵਾ ਉਹ ਜਨੂਅਰਲੀ ਉਹਨਾਂ ਦਾ ਬਹੁਤ ਕੰਸਰਨ ਆ ਪੇ ਲੋਕ ਕੰਸਰਨ ਉਹਨਾਂ ਦਾ ਕਿ ਯਾਰ ਮੈਚ ਇਹ ਚੀਜ਼ਾਂ ਲਈ ਬੈਸਟ ਤੋਂ ਬੈਸਟ ਕਰਾ ਸੋ ਪਿਛੇ ਬਮਾਰ ਸੀਗੇ ਹਸਪੀਟਲ ਸੀਗੇ ਉਹਨੋਂ ਵੀ ਉਹਨਾਂ ਦਾ ਇਸ ਲਿਆ ਕੇ ਯਾਰ ਫੋਕਸ ਕਿ ਕੀ ਚੀਜ਼ਾਂ ਬੈਟਰ ਹੋ ਸਕਦੀਆਂ ਨੇ ਸੋ ਹਰ ਬੰਦਾ ਹਰ ਇਸ ਵਕਤ ਦੇ ਵਿੱਚ ਸੋ ਮੈਨੂੰ ਵੀ ਲੱਗਦਾ ਕਿ ਦੌਰ ਜਿਹੜਾ ਸਮਾਂ ਆਪਣਾ ਚੱਲ ਰਿਹਾ ਵਾ ਰਾਦਰ ਦੇਨ ਆਪਾਂ ਕੋਈ ਚੀਜ਼ਾਂ ਕਿਸੇ ਨੂੰ ਕਹਿ ਕੇ ਬਲੇਮ ਕਰਕੇ ਜਾਓ ਚੀਜ਼ਾਂ ਨਹੀਂ ਆਪਾਂ ਉਹ ਇਸ ਵਕਤ ਕਰਨੀ ਚਾਹੀਦੀ ਨਹੀਂ ਇਸ ਵਕਤ ਆਪਾਂ ਨੂੰ ਬੈਟਰਮੈਂਟ ਦਿਖਣੀ ਚਾਹੀਦੀ ਆ ਕਿ ਪੰਜਾਬ ਦਾ ਸੁਧਾਰ ਕਿਦਾਂ ਕੀਤਾ ਜਾ ਸਕਦਾ ਜੀ ਪੀਚੋ ਫੈਮਲੀਆਂ ਨੂੰ ਮਿਲਦਾ ਕਿਉਂਕਿ ਜੋ ਤਾਂ ਫੈਮਲੀਆਂ ਨੂੰ ਮਿਲਦੇ ਆ ਵਿਕਟਿਮਸ ਨੂੰ ਮਿਲਦੇ ਮਾਇੰਡ ਚ ਕੀ ਚੱਲਦਾ ਮੈਂ ਦੇਖੋ ਜੀ ਮੈਂ ਹਮੇਸ਼ਾ ਮੈਂ ਆਪ ਇੱਕ ਬੱਚਿਆਂ ਵਾਲਾ ਹਨਾ ਹੈਗਾ ਤੇ ਮੇਰੇ ਬੱਚੇ ਨੇ ਸੋ ਮੈਂ ਕਿਸੇ ਦੇ ਜਵਾਕਾਂ ਨੂੰ ਮਿਲਦਾ ਜੇ ਉਹਨਾਂ ਦੀ ਕੋਈ ਤੰਗੀ ਆ ਸੋ ਮੈਂ ਫੀਲ ਕਰਦਾ ਉਹ ਚੀਜ਼ ਨੂੰ ਕਿ ਯਾਰ ਜੇ ਮੇਰੇ ਤੇ ਹੋਵੇ ਉਹ ਚੀਜ਼ ਕਿਦਾਂ ਵਾ ਸੋ ਬੜਾ इमोशनल ਉਹ ਇੱਕ ਪਲ ਹੁੰਦਾ ਵਾ ਸੋ ਮੈਨੂੰ ਐ ਲੱਗਦਾ ਕਿ ਸਾਰੇ ਜਦੋਂ ਆਪਾਂ ਜਾਣੇ ਆ ਪਿੰਡਾਂ ਦੇ ਵਿੱਚ ਸੋ ਕਿਤੇ ਨਾ ਕਿਤੇ ਆਪਾਂ ਨੂੰ ਉਈਆਂ ਲੱਗਦਾ ਜਿਹਦੇ ਵੀ ਘਰੇ ਚਲੇ ਜਾਂਦੇ ਆ ਆਪਾਂ ਨੂੰ ਲੱਗਦਾ ਕਿ ਯਾਰ ਆਪਣੇ ਚਾਚੇ ਪਾਇਆ ਦੇ ਘਰ ਨੇ ਇਹ ਹਨਾ ਉਹ ਉਸ ਜਿਹੇ ਘਰ ਆ ਜਿੱਥੇ ਆਪਾਂ ਜੰਮੇ ਪਲੇਏ ਉੱਥੇ ਹੀ ਰਹਿੰਦੇ ਰਹੇ ਆ ਸੋ ਹੁਣ ਕੰਮ ਆਕਾਰਾਂ ਕਰਕੇ ਅਸੀਂ ਕੋਈ ਚੰਡੀਗੜ੍ਹ ਸ਼ਿਫਟ ਹੋ ਗਿਆ ਕੋਈ ਕਿਤੇ ਚਲੇ ਗਿਆ ਹੁਣ ਕਿਤੇ ਚਲੇ ਗਿਆ ਹਨਾ ਸੋ ਬਟ ਇਹ ਆ ਕਿ ਇਹ ਸਾਰੇ ਆਪਣੇ ਲੋਕ ਨੇ ਸੋ ਬਹੁਤ ਅ ਕੈਸਾ ਲੱਗੇ ਕਿ ਇਸ ਵਕਤ ਜਦੋਂ ਹੀ ਇਥੇ ਹੁੰਦੇ ਆ ਬੜੀ ਦਿਲ ਜੁੜੋੜਿਆ ਜਾਂਦਾ ਕਿ ਯਾਰ ਕੀ ਹੋ ਗਿਆ ਇਹ ਹਨਾ ਸੋ ਮਾਈਂਡ ਸੈਟ ਹੋਵੇ ਰਹਿੰਦਾ ਬਟ ਕੀ ਆ ਕਿ ਇੱਕ ਚੀਜ਼ ਮੈਨੂੰ ਜᱹੜੀ ਅਲੱਗੀ ਸੋ ਕਈ ਬੰਦੇ ਕਹਿੰਦੇ ਆ ਕਿ ਯਾਰ ਜਿਹੜੇ ਪੁਰੇ ਲੋਕ ਆਉਂਦੇ ਨੇ ਉਹਨਾਂ ਦੀ ਵੀਡੀਓ ਨਹੀਂ ਬਣਨੀ ਚਾਹੀਦੀ ਜਾਂ ਉਹਨਾਂ ਦੀਆਂ ਰੀਲਾਂ ਨਹੀਂ ਬਣਨੀਆਂ ਚਾਹੀਦੀਆਂ ਸੋ ਮੈਨੂੰ ਆਇਆ ਲੱਗਾ ਕਿ ਯਾਰ ਬਣਨੀ ਹੈ ਕਰੀਏ ਉਹਨਾਂ ਨੂੰ ਦੇਖ ਕੇ ਹਾਂ ਤੁਸੀਂ ਜਿਹੜੇ ਬਾਕੀ ਦੇ ਬੰਦੇ ਬੈਠੇ ਆ ਉਹਨਾਂ ਨੂੰ ਵੀ ਇਹ ਹੁੰਦਾ ਕਿ ਯਾਰ ਹਾਂ ਯਾਰ ਦੇਖੋ ਆ ਬੰਦੇ ਨੇ ਇੰਨਾ ਵਧੀਆ ਕੀਤਾ ਵਾ ਯਾਰ ਆਪਾਂ ਵੀ ਕਰੀਏ ਈਵਨ ਕਿ ਮੈਂ 3-4 ਦਿਨ ਪਹਿਲਾਂ ਬੰਬੇ ਸੀਗਾ ਤੇ ਬੰਬੇ ਸੀ ਤੇ ਮੈਂ ਭਾਜੀ ਉਹਨਾਂ ਦੀ ਵੀਡੀਓ ਦੇਖੀ ਉਹਦੋਂ ਮਨਕੀਰਤ ਦੇ ਨਾਲ ਇਮਾਰੀ ਖਿਆਤੀ ਮੈਂ ਉਦਨੀ ਟੀਮ ਨੂੰ ਫੋਨ ਕੀਤਾ ਆਪਣੇ ਨੂੰ ਉਹ ਮੈਂ ਕਿਹਾ ਯਾਰ ਭਾਜੀ ਹੋਰਾਂ ਦਾ ਫੋਨ ਨਹੀਂ ਆਇਆ ਦਵਾਰਾਂ ਮਰ ਵੀਦਾਂ ਦਾ ਸੀ ਇਹਨਾਂ ਨੂੰ ਕਹਿ ਕੇ ਆਈ ਸੀ ਭਾਜੀ ਦੱਸਿਓ ਸਾਨੂੰ ਕੀ ਚਾਹੀਦਾ ਮੈਂ ਕਿਹਾ ਯਾਰ ਸਾਨੂੰ ਦੱਸਿਆ ਹੀ ਨਹੀਂ ਮੁੜ ਕੇ ਵੀ ਕੀ ਚਾਹੀਦਾ ਹਨਾ ਤੇ ਇਹ ਕਹਿੰਦੇ ਵੀ ਕੋਈ ਗੱਲ ਨਹੀਂ ਭਾਜੀ ਇਹ ਸੁਣ ਦੱਸ ਦਿਆ ਮੈਂ ਕਿਹਾ ਭਾਜੀ ਜਦੋਂ ਕਿ ਦੇਖੋ ਜੇ ਸ਼ਾਇਦ ਲਓ ਵੀਡੀਓ ਨਾ ਦੇਖਦਾ ਜਾਂ ਮੈਨੂੰ ਦੋ ਚਾਰ ਚੀਜ਼ਾਂ ਨਾ ਹੁੰਦੀ ਤਾਂ ਸ਼ਾਇਦ ਮੇਰਾ ਵੀ ਇੱਕਦਮ ਦਿਮਾਗ 'ਚ ਨਾ ਆਉਂਦਾ ਕਿਉਂਕਿ ਜਾ ਕੇ ਆਪਾਂ ਕੰਮਾਂ ਤੇ ਲੱਗ ਜਾਂਦੇ ਹਾਂ ਹਨਾ ਸੋ ਮੈਨੂੰ ਲੱਗਾ ਉਹ 'ਚ ਕੋਈ ਚੀਜ਼ ਬੁਰਾਈ ਵਾਲੀ ਗੱਲ ਨਹੀਂ ਔਰ ਜੇ ਕੋਈ ਬੰਦਾ ਚ ਆਪਾਂ ਵੀ ਉਹ ਚੀਜ਼ਾਂ ਲਰਨ ਕਰੀ ਆਪਾਂ ਸਿੱਖੀਏ ਸੋ ਆਪਾਂ ਸਾਰੇ ਬੰਦੇ ਇੱਕ ਦੂਜੇ ਸ਼ਾਇਦ ਉਹਨਾਂ ਨੂੰ ਵੀ ਇੱਕ ਹੌਸਲਾ ਮਿਲ ਰਿਹਾ ਨਾ 100% ਮਿਲ ਰਿਹਾ ਜੀ ਔਰ ਡਿਜੀਟਲ ਕੇਪ ਉਹਰੇ ਆ ਕੇ ਤਾਂ ਬਹੁਤ ਹੌਸਲਾ ਮਿਲਦਾ ਜਦੋਂ ਆਪਾਂ ਆਉਨੇ ਆਪਾਂ ਤਾਂ 10 ਟੱਬਰਾਂ ਨੂੰ ਮਿਲੀਏ ਸੋ ਜਿਹਨਾਂ ਨੂੰ ਮਿਲਦਾ ਉਹਨਾਂ ਨੂੰ ਐ ਲੱਗਦਾ ਕਿ ਯਾਰ ਸਾਡੇ ਲਈ ਆਏ ਨੇ ਕਿ ਸਾਡੇ ਬਾਰੇ ਸੋਚ ਰਹੇ ਨੇ ਸਾਡੇ ਬਾਰੇ ਕਰ ਰਹੇ ਨੇ ਸੋ ਆਪਾਂ ਨੂੰ ਰਲ ਮਿਲ ਕੇ ਇਹ ਚੀਜ਼ਾਂ ਕਰਨੀਆਂ ਪੈਣੀਆਂ ਨੇ ਸੋ ਹਮਲਾ ਮਾਰੇ ਗਲੋਬਲ ਸੇਵਨ ਨੂੰ ਦਰਦੇ ਗਲੋਬਲ ਸੇਵਨ ਨੂੰ ਦਰਦੇ ਸਵਾਲ ਕੀ ਕੀ ਜਾ ਰਹੀ ਅੱਜ ਭਾਜੀ ਜੋ ਜੋ ਭਾਜੀ ਨੇ ਕਹਿੰਨਿਆਂ ਦੇ ਆਸੀਂ ਬਸ ਲੈ ਜਾਂਦੇ ਆਂ ਜੀ ਹਾਂ ਸੇਵਾ ਦਾ ਦੇਦੇ ਕੋਈ ਬੜੀ ਵੱਡੀ ਸੇਵਾ ਹੁੰਦੀ ਤੁਸੀਂ ਆਪਣੇ ਕੰਮ ਦੇ ਵਿੱਚੋਂ ਸਮਾਂ ਕੱਟ ਕੇ ਬੜੀ ਉੱਤਮ ਸੇਵਾ ਹੁੰਦੀ ਹੈ ਕੀ ਕਹਿੰਦੇ ਬਿਲਕੁਲ ਜੀ ਬਾਈ ਕੋਈ ਵੀ ਬਸ ਲੱਗੇ ਹੋਏ ਆ ਜੀ ਇੱਥੇ ਤਾਂ ਜੋ ਹੁਕਮ ਹੋਈ ਜਾਂਦਾ ਉਹ ਕਰੀ ਜਾਂਦੇ ਆ ਜਿੰਨੇ ਯੋਗ ਹੀ ਹੈਗੇ ਉਹਨੇ ਜੋ ਕੇ ਕਰਾਂਗੇ ਸੋ ਅੱਜ ਦੋ ਤਿੰਨ ਚੀਜ਼ਾਂ ਭਾਜੀ ਉਹਨੇ ਕਹੇ ਸੀ ਉਹ ਆਈਆਂ ਨੇ ਹੌਲੀ ਹੌਲੀ ਚਚਾਉਣੀਆਂ ਜੀ ਬੰਬੇ ਜਰੂਰ ਪੀੜ ਗਈ ਪਰ ਪੰਜਾਬ ਦੇ ਉੱਤੇ ਭੀੜ ਪਈ ਆਪਣੇ ਪੰਜਾਬੀਆਂ ਨੇ ਉਹਨਾਂ ਦੀ ਸੇਵਾ ਕੀਤੀ ਜਾਂ ਪੰਜਾਬੀਆਂ ਨੇ ਅੱਗੇ ਮੂਹਰੇ ਹੋ ਕੇ ਜਿਹੜਾ ਪੰਜਾਬੀ ਨੂੰ ਹੱਥ ਦੇ ਉੱਤੇ ਚੁੱਕ ਲੱਗਦਾ ਹੈ ਕਿ ਪੰਜਾਬੀ ਜਿਹੜੇ ਇੱਕ ਪ੍ਰਾਊਡ ਫੀਲ ਕਰਦੇ ਨੇ ਬਿਲਕੁਲ ਦੇਖੋ ਪੰਜਾਬੀਆਂ ਨੇ ਤਾਂ ਹਮੇਸ਼ਾ ਹੀ ਮਦਦ ਕੀਤੀ ਹੈ ਜੀ ਉਹ ਕਿਸੇ ਪਾਸੇ ਵੀ ਹੋਵੇ ਔਰ ਐਦ ਕੀਤਾ ਆਪਣੇ ਘਰੇ ਭੀੜ ਪਈ ਹੈ ਸੋ ਆਪਣਾ ਫਰਜ਼ ਬਣਦਾ ਵਾ ਅੱਗੇ ਜੇ ਆਪਾਂ ਉਹਦੇ ਤਣਕੂ 100% ਕਰਦੇ ਆ ਤਾਂ ਹੁਣ ਸਾਨੂੰ ਹਜ਼ਾਰ ਕਰਨੀ ਚਾਹੀਦੀ ਹੈ ਸੋ ਆਪਣੇ ਆਪ ਦੇ ਘਰ ਦੇ ਵਿੱਚ ਇਹੋ ਚੀਜ਼ ਹੋਈ ਹੈ ਸੋ ਹਾਲੀਵੁੱਡ ਤੋਂ ਵੀ ਕਾਫੀ ਲੋਕ ਅੱਗੇ ਆ ਰਹੇ ਨੇ ਸਨਮਾਨ ਜੀ ਹੋਰ ਫੈਕਟ ਕੀ ਸੰਬੰਧਤ ਨੇ ਵੀ ਜੀ ਜੀ ਵੀਟ ਕੀਤਾ ਜੀ ਜੀ ਕੋਈ ਗੱਲ ਕੋਈ رابطہ ਕਿਸੇ ਦਾ ਨਹੀਂ ਓਦਾਂ ਹੋਇਆ ਤੁਹਾਡਾ ਪਰਸਨਲ ਬਈ ਵਾਓ ਹਾਲੇ ਤਾਂ ਮੇਰੀ ਕੋਈ ਗੱਲ ਨਹੀਂ ਹੋਈ ਬਟ ਓਦਾਂ ਜਿਵੇਂ ਮੇਰੀ